ਸੰਗਤ ਜੀ, ਦਰਸ਼ਨ ਕਰੋ ਰਾਤ ਦਾ ਚੁਪਹਿਰਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾ ਸਾਹਿਬ। ਬਾਬਾ ਦੀਪ ਸਿੰਘ ਦੇ ਦਰਬਾਰ ਦੀਆਂ ਇੰਨੀਆਂ ਰਹਿਮਤਾਂ ਕਿ ਸੰਗਤਾਂ ਦੇਖੋ, ਸੰਗਤਾਂ ਦਾ ਪਿਆਰ ਦੇਖੋ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਚੁਪਹਿਰਾ ਕੱਟਣ ਆਉਂਦੀਆਂ, ਕਿਉਂਕਿ ਇਹ ਜਿਹੜੇ ਚਾਰ ਪਹਿਰ ਹੈ ਨਾ, ਉਹਨਾਂ 'ਚ ਬਾਬਾ ਦੀਪ ਸਿੰਘ ਨਾਲ ਸਿੱਧੀਆਂ ਗੱਲਾਂ ਹੁੰਦੀਆਂ। ਜੋ ਵੀ ਮੰਗਣਾ ਮੰਗ ਲਓ, ਬਾਬਾ ਦੀਪ ਸਿੰਘ ਨੇ ਸਭ ਕੁਝ ਦੇ ਦੇਣਾ। ਕਿਸੇ ਦੀ ਝੋਲੀ ਖਾਲੀ ਨਹੀਂ ਜਾਂਦੀ। ਇੰਨਾ ਪ੍ਰਤੱਖ ਵਾਲਾ ਸਥਾਨ ਹੈ। ਮੈਂ ਤਾਂ ਅੱਖੀਂ ਵੇਖੀਆਂ ਕਿ ਸੰਗਤਾਂ ਰੋ ਕੇ ਆਉਂਦੀਆਂ ਤੇ ਬਾਬਾ ਦੀਪ ਸਿੰਘ ਜੀ ਹਸਾ ਕੇ ਭੇਜਦੇ ਆ। ਬਾਬਾ ਜੀ ਤੇ ਭਰੋਸਾ ਰੱਖੋ, ਤੁਹਾਡੇ ਰੁਕੇ ਕੰਮ ਵੀ ਚੱਲ ਪਣੇ ਆ। ਚੁਪਹਿਰੇ 'ਚ ਹਾਜ਼ਰੀ ਲਵਾਓ, ਬਾਬਾ ਦੀਪ ਸਿੰਘ ਜੀ ਦੇ ਅੱਗੇ ਫਰਿਆਦ ਕਰੋ ਕਿ ਬਾਬਾ ਜੀ, ਮੇਰਾ ਕੋਈ ਨਹੀਂ ਹੈਗਾ ਇੱਥੇ, ਮੈਂ ਸਭ ਕੁਝ ਤੁਹਾਡੇ ਤੇ ਛੱਡਿਆ ਹੈ। ਫੇਰ ਦੇਖਣਾ ਬਾਬਾ ਦੀਪ ਸਿੰਘ ਜੀ ਤੁਹਾਡੀ ਇੰਨੀ ਘੁੱਟ ਕੇ ਬਾਂਹ ਫੜ ਲੈਣਗੇ ਕਿ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹਰਾ ਪਾਏਗੀ। ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।